ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਖੜੇ ਹਾਂ ਜੀ ਮੁਕੰਦਪੁਰ ਪਿੰਡ ਦੇ ਵਿੱਚ, ਜਿੱਥੇ ਕਿ ਵੀਰ ਨਿਰਮਲ ਤਕਰੀਬਨ ਦਸ ਸਾਲ ਤੋਂ ਹੀ ਰਾੜਾ ਸਾਹਿਬ ਦੀਆਂ ਆਲੇ ਦੁਆਲੇ ਦੀਆਂ ਸੜਕਾਂ ਦੇ ਘੁੰਮਦਾ ਮਿਲਿਆ ਬਾਈ ਉਹਨਾਂ ਨੂੰ। ਜੋ ਇਹ ਬਾਈ ਜੀ ਖੜੇ ਨੇ ਪਿੰਡ ਬੜੂੰਦੀ ਤੋਂ ਨੇ, ਜਿੱਥੇ ਵੀ ਆਪਣੀ ਸੰਸਥਾ ਬਣੀ ਹੋਈ ਆਂਡਰੂ ਪਿੰਡ, ਉਹਦੇ ਨਾਲ ਹੀ ਬੜੂੰਦੀ ਪਿੰਡ ਆ। ਇਹਨਾਂ ਦੀ ਇਹ ਸਕੀ ਮਾਸੀ ਦਾ ਮੁੰਡਾ ਵਾ। ਤਕਰੀਬਨ ਇਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਇਸ ਦੁਨੀਆ ਤੇ ਹੈ ਹੀ ਨਹੀਂ, ਕਿਉਂਕਿ ਜਦੋਂ ਅਸੀਂ ਇਹ ਵੀਰ ਦੱਸਦਾ, ਕਹਿੰਦਾ ਚੰਡੀਗੜ੍ਹ ਤੋਂ ਅਸੀਂ ਆਉਂਦੇ ਰਸਤੇ ਦੇ ਵਿੱਚ ਜਦੋਂ ਸਾਨੂੰ ਦਿਖਿਆ ਤਾਂ ਸਾਨੂੰ ਪਹਿਚਾਣ ਹੋਈ ਵੀ ਇਹ ਭਰਾ ਸਾਡਾ ਮਾਸੀ ਦਾ ਮੁੰਡਾ ਹੀ ਆ। ਜਦੋਂ ਉਹਨੂੰ ਮਿਲੇ, ਦੇਖਿਆ ਤਾਂ ਇਹਦੇ ਹਾਲਾਤ ਦੇਖੇ ਤਾਂ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਸੜਕਾਂ 'ਤੇ ਘੁੰਮ ਰਿਹਾ ਸੀ। ਉੱਥੋਂ ਜੇ ਕਿਸੇ ਨੇ ਖਾਣ ਪੀਣ ਨੂੰ ਦਿੱਤਾ ਤਾਂ ਖਾ ਲਿਆ, ਨਹੀਂ ਨਾ ਸੀ ਹਨਾ, ਜਾਂ ਗੁਰੂ ਗੁਰੂ ਘਰ ਦੇ ਵਿੱਚ ਜਾ ਕੇ ਰਾੜਾ ਸਾਹਿਬ ਪ੍ਰਸਾਦਾ ਪਾਣੀ ਛਕ ਆਉਂਦਾ। ਦੂਜੀ ਗੱਲ ਇਹਦੀਆਂ, ਇਹਦਾ ਡੈਡੀ ਆ ਜੋ ਪਿਤਾ ਜੀ ਨੇ, ਉਹ ਪੂਰੇ ਹੋ ਚੁੱਕੇ ਨੇ, ਇਸ ਦੁਨੀਆ ਤੋਂ ਚਲੇ ਗਏ। ਜੋ ਮਾਤਾ ਨੇ ਉਹ ਵੀ ਇਸ ਤੋਂ ਦੂਰ ਹੋ ਗਈ। ਹੋ ਸਕਦਾ ਥੋੜ੍ਹੀ ਬਹੁਤੀ ਦਿਮਾਗੀ ਪਰੇਸ਼ਾਨੀ ਜਾਂ ਕਿੱਦਾਂ ਨਾ ਪਰਿਵਾਰ ਦੇ ਵਿੱਚ ਸੀਗਾ, ਪਰ ਇਸ ਨੂੰ ਉਹਨਾਂ ਨੇ, ਮਾਤਾ ਨੇ ਜੀ ਨੇ ਇਹਨੂੰ ਬਿਲਕੁਲ ਨਕਾਰ ਦਿੱਤਾ ਕਿ ਵੀ ਮੇਰਾ ਕੁਝ ਨਹੀਂ ਲੱਗਦਾ ਤੂੰ। ਉਸ ਤੋਂ ਬਾਅਦ ਦੋ ਇਹਦੀਆਂ ਸਕੀਆਂ ਭੈਣਾਂ ਨੇ, ਵਿਆਹੀਆਂ ਹੋਈਆਂ ਨੇ, ਮੈਰਿਜ ਹੋਈ ਹੋਈ ਆ, ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਨੇ। ਉਹਨਾਂ ਨੂੰ ਵੀ ਇਸ ਚੀਜ਼ ਦਾ ਕੋਈ ਪਿਆਰ ਮੁਹੱਬਤ ਕੋਈ ਨਹੀਂ ਹੈਗਾ, ਕੋਈ ਇਨਸਾਨੀਅਤ ਨਹੀਂ ਉਹਨਾਂ ਵਿੱਚ ਵੀ ਹੈਗੀ। ਸਕੀਆਂ ਭੈਣਾਂ, ਖੂਨ ਦਾ ਰਿਸ਼ਤਾ ਪਾਣੀ ਬਣ ਚੁੱਕਿਆ ਵਾ, ਕਿਉਂਕਿ ਰੁਪਈਆ ਢਾਈ ਕਿੱਲੇ ਜ਼ਮੀਨ ਆ ਪਿਤਾ ਦੀ, ਉਹਦੇ ਵਿੱਚ ਕੁਛ ਮਾਤਾ ਹਿੱਸਾ ਲੈ ਜਾਂਦੀ ਆ ਇਹਨਾਂ ਦੇ ਦੱਸਣ ਦੇ ਮੁਤਾਬਕ ਬਾਈ ਉਹਨਾਂ ਦੇ। ਬਾਕੀ ਦੋ ਭੈਣਾਂ ਨੇ ਜਿਹੜੀਆਂ, ਉਹ ਆਪਦਾ ਹਿੱਸਾ ਆਉਂਦੀਆਂ ਨੇ ਤੇ ਲੈ ਕੇ ਇੱਥੋਂ ਚਲੀਆਂ ਜਾਂਦੀਆਂ ਨੇ। ਕੋਈ ਭਰਾ ਨਾਲ ਕੋਈ ਮਤਲਬ ਨਹੀਂ, ਇਨਸਾਨੀਅਤ ਮਰ ਚੁੱਕੀ ਆ। ਭਾਈ ਨਾਲ ਦਾ ਜੰਮਿਆ ਹੋਵੇ, ਸੜਕਾਂ ਤੇ ਰੁਲਦਾ ਫਿਰਦਾ ਹੋਵੇ, ਸਾਂਭਣ ਵਾਲਾ ਕੋਈ ਰੋਡ ਤੇ ਹੋਵੇ ਨਾ। ਗਰਮੀ ਦਾ ਸੀਜ਼ਨ ਆ ਗਿਆ, ਸਿਆਲਾਂ ਦਾ ਸੀਜ਼ਨ ਆ ਗਿਆ, ਤਕਰੀਬਨ ਦਸ ਸਾਲ ਹੋ ਗਏ ਇਸ ਵੀਰ ਨੂੰ ਘੁੰਮਦੇ ਨੂੰ। ਕੋਈ ਭੈਣਾਂ ਨੂੰ ਇਹ ਨਹੀਂ ਹੋਇਆ ਮੇਰਾ ਭਰਾ ਵਾ, ਖੂਨ ਦਾ ਰਿਸ਼ਤਾ, ਕੋਈ ਮਤਲਬ ਨਹੀਂ, ਸਿਰਫ ਰੁਪਈਆਂ ਤੱਕ ਮਤਲਬ ਆ। ਤਕਰੀਬਨ ਸੱਤਰ ਹਜ਼ਾਰ ਨੂੰ ਅੱਸੀ ਹਜ਼ਾਰ ਨੂੰ ਠੇਕਾ ਹੋਊਗਾ। ਦੋ ਭੈਣਾਂ ਨੇ ਸੱਤਰ ਸੱਤਰ ਹਜ਼ਾਰ ਰੁਪਈਆ ਸਾਲ ਦਾ ਲੈ ਕੇ ਚਲੀ ਜਾਂਦੀਆਂ ਨੇ। ਇੱਕ ਸੱਤਰ ਹਜ਼ਾਰ ਦੇ ਨਾਲ ਤੁਹਾਡੀ ਭੈਣੋ ਮੇਰੀ ਉਹ ਜ਼ਿੰਦਗੀ ਲੰਘ ਜੂਗੀ? ਜੋ ਤੁਹਾਡਾ ਖੂਨ ਆ, ਤੁਹਾਡਾ ਜੰਮਿਆ ਪਲਿਆ, ਤੁਹਾਡੇ ਨਾਲ ਖੇਡਿਆ ਵੀ ਆ, ਇਹ ਤੁਹਾਡੇ ਨਾਲ ਵਿਆਹਾਂ ਦੇ ਵਿੱਚ ਵੀ, ਹਰ ਇੱਕ ਚੀਜ਼ ਦੇ ਵਿੱਚ ਜੋ ਆਪਾਂ ਪਰਿਵਾਰਾਂ ਦੇ ਵਿੱਚ ਹੁੰਦੇ ਆ, ਜਿਹੜਾ ਭਰਾ ਦਾ ਰਿਸ਼ਤਾ ਹੁੰਦਾ, ਇਦੋਂ ਬੜਾ ਤਾਂ ਕੋਈ ਰਿਸ਼ਤਾ ਨਹੀਂ ਹੁੰਦਾ। ਭੈਣਾਂ ਨੇ ਜਿਹੜੀਆਂ, ਭੈਣਾਂ ਤਾਂ ਹਰ ਇੱਕ ਪ੍ਰੋਗਰਾਮ ਦੇ ਭਾ ਭਾਈ ਨੂੰ ਉਡੀਕਦੀਆਂ ਨੇ, ਮੇਰਾ ਭਰਾ ਆਊਗਾ ਹਨਾ, ਬੱਚਿਆਂ ਦਾ ਮਾਮਾ ਆਊਗਾ, ਬੱਚੇ ਉਡੀਕਦੇ ਨੇ ਸਾਡਾ ਮਾਮਾ। ਕਿ ਤੁਹਾਨੂੰ ਭੈਣੋ ਇਸ ਚੀਜ਼ ਦਾ ਇਹ ਨਹੀਂ ਹੋਇਆ ਵੀ ਸਾਡਾ ਤੁਹਾਡੇ ਬੱਚਿਆਂ ਨੇ ਤੁਹਾਨੂੰ ਇਹ ਨਹੀਂ ਕਿਹਾ ਵੀ ਸਾਡਾ ਮਾਮਾ ਕਿੱਥੇ ਆ? ਤੁਸੀਂ ਕਦੇ ਭਰਾ ਨੂੰ ਆਪਦੇ ਨੂੰ ਉਡੀਕਿਆ ਨਹੀਂ ਹੈਗਾ ਵੀ ਅੱਜ ਲੋਹੜੀ ਆਊ, ਦੀਵਾਲੀ ਆਊ, ਦੁਸਹਿਰਾ ਆਊ ਜਾਂ ਕੋਈ ਸਾਉਣ ਦਾ ਸੰਧਾਰਾ ਆਊ? ਨਹੀਂ।
ਭੈਣ ਮੇਰੀ, ਉਹ ਤੁਹਾਡਾ ਭਰਾ ਸਾਡੇ ਆਸ਼ਰਮ ਦੇ ਵਿੱਚ ਪਿੰਡ ਆਂਡਰੂ Manav Sewa Uttam Sewa, ਸਭ ਤੋਂ ਵੱਡੀ ਸੇਵਾ ਜੋ ਇਨਸਾਨੀਅਤ ਦੀ ਸੇਵਾ ਵਾ, ਉੱਥੇ ਨੂੰ ਲਿਜਾ ਰਹੇ ਹਾਂ। ਜੇ ਤੁਹਾਡੇ ਥੋੜਾ ਬਹੁਤਾ ਵੀ ਮਨ ਦੇ ਵਿੱਚ ਖੂਨ ਦਾ ਰਿਸ਼ਤੇ ਦਾ ਉਬਾਲਾ ਆਇਆ ਨਾ, ਤੁਸੀਂ ਜ਼ਰੂਰ ਇਸ ਭਰਾ ਨੂੰ ਮਿਲਣ ਆਇਓ। ਸਾਡਾ ਤਾਂ ਇਨਸਾਨੀਅਤ ਦਾ ਰਿਸ਼ਤਾ, ਅਸੀਂ ਵੀ ਇਹਨੂੰ ਭਰਾ ਬਣਾ ਕੇ ਲੈ ਕੇ ਚੱਲੇ ਹਾਂ। ਅਸੀਂ ਇਹਦੀ ਕੋਈ ਜ਼ਮੀਨ ਜਾਂ ਜਾਇਦਾਦ ਨਾਲ ਸਾਡਾ ਕੋਈ ਮਤਲਬ ਨਹੀਂ, ਸਿਰਫ ਸਾਡਾ ਇਨਸਾਨੀਅਤ ਨਾਲ ਮਤਲਬ ਆ। ਜੇ ਤੁਹਾਡੇ ਮਨ ਦੇ ਵਿੱਚ ਥੋੜੀ ਬਹੁਤੀ ਵੀ ਹੋਈ ਨਾ ਭੈਣ ਮੇਰੀ, ਉਹ ਹੱਥ ਜੋੜਦਾ ਵਾਂ, ਆਪਦੇ ਭਰਾ ਨੂੰ ਜ਼ਰੂਰ ਮਿਲਣ ਆਇਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।